ਤੂੰ ਬਾਏ। ਬਾਏ ਕਰੋ।
ਬਾਏ।
ਮੈਰੀ।
ਡੋਗੀ ਬੋਲ।
ਬੋਲੋ ਮੈਰੀ। ਚਲੋ ਇੱਧਰ ਦੇਖ ਕੇ। ਡੋਗੀ ਹੈ ਨਹੀਂ।
ਇਹਨੂੰ ਹੁਣ ਕਿਤੇ ਹਟਣਾ
ਚੱਲ ਗੇਅਰ ਵੀ ਪਾਉਣਾ।
ਆਉਣ ਲੱਗਾ ਗੇਅਰ ਗੇਅਰ ਪਾਉਣ ਲੱਗਾ।
ਇੱਧਰ ਦੇਖ ਕੇ ਬਾਈ ਵੀ ਕਰਦੇ।
ਹੈ
ਬਾਏ ਬਾਏ ਕਰ ਦੇ।
ਦੁੱਧ ਹੁਣ ਘਰ ਜੋਗਾ ਹੀ ਆ ਬਸ ਸਾਡੇ। ਦੋ
ਆਹੋ ਫਿਰ ਥੋੜਾ ਹੀ
ਬਾਏ।
ਕੁ ਕਿਲੋ ਉੱਥੇ ਦੁੱਧ ਆ।
Gavin ਬਾਏ ਕਰਦੇ।
Gavin ਕਰ।
ਹਾਂ ਹਾਂ ਭੁੱਖੇ
ਹਾਂ ਆਉਂਦੇ ਆ।
ਇੱਧਰ।
ਭੁੱਖੀਆਂ ਹੋਈਆਂ ਆ ਨਾ ਹੁਣ।
ਹਾਂ ਆਉਂਦੇ ਆ ਆਉਂਦੇ
ਚੱਲ ਬਾਏ।
ਕਾਇ ਕੋ ਕਾਇ ਕੋ ਕਰਦੇ ਗਾਇ ਕੋ।
ਆਉਂਦੇ ਆ।
ਕਾਉ ਕੋ ਕਰਦੇ ਬਾਏ।
ਆ ਥੱਲੇ ਏਦਾਂ ਦੇ ਆਪਣੇ ਮੈਟ ਜੇ ਵਿਛਾਉਂਦੇ ਹਨਾ।
ਬਾਏ ਬਾਏ ਬਾਏ।
ਆਏ ਦੋ ਦੋ ਹਜ਼ਾਰ ਦਾ ਆਇਆ ਮੈਟ।
ਫੇਰ ਕਰ।
ਇਹਦੇ ਨਾਲ ਇਹ ਕਾਹਤੋਂ ਏਦਾਂ ਵਿਛਾਉਂਦੇ ਫਿਰ?
ਇਹ ਫਿਰ ਸਾਫ਼ ਰਹਿੰਦੀ ਆ ਹੁਣ ਆਹ ਗੋਹਾ ਇਕੱਠਾ ਕਰ ਦੇਣਾ ਪਾਣੀ ਮਾਰ ਦੀਦਾ ਸਾਫ਼।
ਹਾਂ। ਠੀਕ।
ਸਵੇਰ ਨੂੰ ਮੋਟਰ ਚਲਾ ਕੇ ਮੈਂ ਪਾਣੀ ਮਾਰ ਦਿੰਦਾ ਸਾਰੇ।
ਅੱਛਾ ਸਾਡੇ ਉਹ ਮੇਰੀ ਭਰਜਾਈ ਨੇ ਏਦਾਂ ਦੀ ਵਿਛਾਈ ਹੋਆ ਥੱਲੇ।
ਚਲੋ ਆ ਜਾਓ ਹੁਣ।
ਆਏ ਦੋ ਦੋ ਹਜ਼ਾਰ ਦਾ ਮੈਟ ਆਇਆ ਵਧੀਆ ਭਾਰਤ ਦਾ ਮੈਟ ਆ।
ਆ ਜਾਓ ਚਲੀਏ ਹੁਣ। ਚਲੀਏ।
ਅੱਛਾ ਅੱਛਾ।
ਹਾਂਜੀ।
ਠੀਕ ਆ।
ਟੈਂਟ ਚਲਾਉਣਾ ਹੁਣ ਬਸ। ਬਸ ਕਿਸੇ ਆ ਜਾ ਹੁਣ।
ਜੀ ਬਜ਼ੁਰਗ ਕਹਿੰਦੇ ਬਣਾ ਲਾ ਬਲੌਗ ਚੱਲਦਾ
ਆ ਜਾਓ। ਆ ਜਾਓ ਅੰਮਾ ਚਲੀਏ ਅੰਮਾ ਕੋਲ।
ਮੈਟ ਵਾਲਾ ਕੰਮ ਵਧੀਆ ਨਾ ਨਿੱਘੇ ਰਹਿੰਦੇ ਇਹ।
ਹਾਂਜੀ ਹਾਂਜੀ।
ਟੈਂਟਾਂ ਤੇ ਜਾਨਾ।
ਮੈਟ ਨਾਲ ਗਰਕਣ ਨਹੀਂ ਹੁੰਦੀ।
ਟੈਂਟਾਂ ਤੇ ਜਾਨਾ।
ਆ ਇਹਨੂੰ ਬਹਿਣਾ ਨਹੀਂ ਆਉਂਦਾ ਵੈਰੀ ਨੂੰ। ਜਾਂ ਪਿੱਛੇ ਬਹਿਣ ਪੈਂਦੇ
ਹਾਂ।
ਪੱਟੇ ਪੱਟੇ ਪਾਉਣੇ ਤੂੰ? ਪੱਟੇ ਪਾਉਣੇ?
ਇੱਕ 45000 ਦੀ ਮੈਂ ਲਿਆਂਦੀ ਸੀ ਇਹਦੇ ਨਾਲ ਦੀ ਇੱਕ ਬਹੁਤ ਉੱਚੀ ਲੰਮੀ ਜਵਾਨ ਸੀ। ਨਹੀਂ ਉਹ ਹੋਈ ਤਾਂ ਮੈਂ ਦੇਤੀ ਇੱਕ ਦਿਨ ਉਦਾਂ ਹੀ ਕਿਸੇ ਨੂੰ।
ਕੋਈ ਨਾ ਜਾਈਏ ਹੁਣ।
ਪੰਜ ਛੇ ਕਿਲੋ ਦੁੱਧ ਆ ਉਹਦਾ।
ਚੱਲੀਏ ਚੱਲ ਹੈਂ ਚੱਲ
ਉਦਾਂ ਹੀ ਫੜਾਤੀ ਕਿਸੇ ਨੂੰ।
ਮੈਂ ਤਾਂ ਉਹ ਕਾਹਤੋਂ ਫੜਾਤੀ।
ਐਵੇਂ ਇੰਨਾ ਫਿਰ ਨਹੀਂ ਸਾਂਭ ਹੁੰਦੇ।
ਹਾਂ।
ਆ ਲੈ ਪੱਠੇ ਪਾ ਦੇ।
ਪੱਠੇ ਪਾਉਣੇ ਆ? ਪੱਠੇ ਪਾਉਣੇ ਕਹਿੰਦਾ।
ਮਸ਼ੀਨ ਵੀ ਦੇਖ ਲਓ ਆਹ ਲਿਆਂਦੀ ਮੈਂ। ਰੇੜ ਕੇ ਜਿੱਧਰ ਮਰਜ਼ੀ ਲੈ ਜਾਓ।
ਸੋਹਣੀ ਆ ਨਾ।
ਰੇੜ ਕੇ ਜਿੱਥੇ ਮਰਜ਼ੀ ਲੈ ਜਾਓ ਇਹ।
ਆਹੋ ਹਨਾ।
ਇਹ ਅੰਮ੍ਰਿਤਸਰ ਬਣਦਾ ਫਰੇਮ।
ਮੈਂ ਤਾਂ ਕਾਲੇ ਨੇ ਕੰਮ ਤਾਂ ਸਾਰੇ ਨਵੇਂ ਨਵੇਂ ਕੀਤੇ ਵਾ।
ਬਟਾਲਿਓਂ ਲਿਆਇਆ ਸੀ ਫਰੇਮ। ਇਹ ਬਟਾਲਿਓਂ ਲਿਆਇਆ ਸੀ ਮੈਂ ਗੱਡੀ 'ਚ ਰੱਖ ਕੇ
ਹਾਂ।
ਅੱਛਾ।
ਫਰੇਮ। ਇਹ ਜਿਹੜਾ ਲੈਂਡ ਨਹੀਂ ਕੱਢਦੇ ਉਹਦਾ ਲੱਗਾ ਐਂਗਲ ਜਿਸਤੀ ਇਹਨੂੰ ਜੰਗ ਨਹੀਂ ਪੈਂਦਾ ਜਿਸ ਪ੍ਰਸੱਦੀ ਪਾ ਦੇਣੀ ਇੱਕ।
ਹੋਰ ਲੈਣਾ? ਪੱਠੇ ਹੋਰ ਲੈਣੇ ਆ?
ਹੂੰ।
ਅੱਠ ਗਾਡਰ ਮੇਰੇ ਤੋਂ ਪਏ ਆ।
ਅੱਛਾ।
ਪਾ ਕੇ ਤੇ ਉੱਤੇ ਚਾਦਰਾਂ ਹੀ ਪਾ ਦੇਣੀ ਆ ਵਾਧਾ ਘਾਟਾ ਸਮਾਨ ਰੱਖ ਲੈਣਾ।
ਟੈਟਾ ਨਹੀਂ। ਚੱਲ ਇਹਨੂੰ ਵੀ ਪਾ ਦੇ।
ਉਹ ਨਿੱਕੀ ਨੂੰ ਵੀ ਪਾ।
ਉਹਨੂੰ ਕਹਿੰਦਾ ਤਾਂ ਹੈ ਉਹਨੂੰ ਵੀ।
ਤੇ ਬਾਈ ਕਰਦੇ ਹੁਣ
ਗੋਹਾ ਪੁੱਤ ਚੱਕ ਚੱਕ
ਬਾਏ
ਕਾਉ ਨੂੰ ਚੱਲੀਏ।
ਪੱਥ ਲੈਂਦੀ ਆ।
ਕਰਦੇ ਹੁਣ।
ਅੱਛਾ।
ਲੱਖਾ ਕਹਿੰਦਾ ਤੁਸੀਂ ਤਾਂ ਭਾਬੀ ਨੂੰ ਗੋਹਾ ਚਕਾ ਚਕਾ ਮਾਰ ਦਿੱਤਾ।
ਹਾਂ
ਮੈਂ ਕਿਹਾ ਅਸੀਂ ਕਦੇ ਚਕਾਇਆ ਹੀ ਨਹੀਂ ਗੋਹਾ।
ਹਾਂ। ਚਲੋ ਆ ਜਾਓ ਫਿਰ।
ਆ ਜਾਓ ਚਲੀਏ।
ਹੋਰ ਹੋਰ।
ਕਹਿੰਦਾ ਕਹਿੰਦਾ ਪਾਪਾ ਗੋਹਾ ਚਕਾ ਚਕਾ ਮਾਰਤਾ।
ਆਈ ਇੱਕ ਪਰੌਣੇ ਤੇਰੀ ਕੱਢਣੀ ਸੀ। ਹਾਂ।
ਇਹ Pind ਆ।
ਹਾਂ।
ਇਹ ਜਿਹੜਾ Pind ਉੱਪਰ ਰੱਖਿਆ ਹਾਂਜੀ।
ਪ੍ਰਾਹੁਣਾ ਸਾਹਿਬ ਆਪਾਂ ਚੱਲੀਏ।
ਲੈ ਮੈਂ ਬਣਾਵਾਂ ਉੱਪਰ ਦੇ।
ਹਾਂ ਬਾਹਰੇ ਆ ਗਿਆ ਮੈਂ।
ਕੀ ਨਾਮ ਇਹਦਾ ਕੜਕਨਾਥ
ਕੜਕਨਾਥ।
ਹਜੇ ਨਹੀਂ ਜਾਣਾ ਮੈਂ ਆਉਣਾ ਆ। ਅੱਛਾ ਠੀਕ ਆ ਮੈਂ ਆ ਗਿਆ ਬਸ।
ਉਹ ਖਲਾਉਣਾ
2 ਮਿੰਟਾਂ ਚ ਆ ਗਿਆ।
ਦੇਖਿਓ ਤੇ ਥੋੜੀ ਨਾ ਪੈ ਜਾਵੇ।
ਪੈਂਦਾ ਏਦਾਂ?
ਇਹ ਪੈਂਦਾ ਹੈ ਕੁੱਕੜ।
ਅੱਛਾ।
ਹਾਂ।
ਬਾਹਰ ਨੂੰ ਨਹੀਂ ਆਉਂਦੇ ਏਦਾਂ?
ਆਉਂਦਾ ਬਾਹਰ ਨਿਕਲ ਜਾਂਦਾ।
ਲਾ ਦੋ ਫੇਰ।
ਓਏ ਫੇਰ ਥੱਲੇ ਵੀ ਕੁੱਕੜ ਲੜ ਪੈਂਦੇ ਆ ਥੱਲੇ ਵੀ ਆ ਕੁੱਕੜ ਇੱਕ।
ਅੱਛਾ।
ਥੱਲੇ 6 7 ਆ। ਨਾ ਮਾਰ ਗੋਪੀ। ਇਹਨੂੰ ਆਪਾਂ ਰੱਖਣਾ ਉਹਨੂੰ ਵੱਢ ਲੈਣਾ ਕਿਸੇ ਦਿਨ। ਉਹਦਾ ਬਦਲਾ ਲੈਣਾ ਕਿਸੇ ਦਿਨ।
ਇੱਧਰ ਕੈਮਰਾ ਮਾਰੋ ਜਰਾ ਹੁਣ ਬੋਲੋ।
ਇਹ ਸ਼ਰੀਫ ਆ ਥੱਲੇ?
ਇਹ ਥੱਲੇ ਸ਼ਰੀਫ ਆ ਸਾਰੇ। ਇਹ ਛੱਡੀਆਂ ਨਿਕਲ ਜਾਣੀਆਂ। ਕੋਈ ਨਾ ਆਉਣ ਦੇ ਆਉਣ ਦੇ।
ਆ ਜਾਓ ਓਏ।
ਸਾਰੇ ਹੈਗੇ ਇੱਕੋ ਜਿਹੇ ਕੜਕਨਾਥ।
ਸਾਰੇ ਕਾਲੇ ਹੀ ਰੱਖੇ ਆ।
ਹਾਂਜੀ ਹਾਂਜੀ। ਇਹ ਉਹ ਚੰਡੀਗੜ੍ਹੋਂ ਲਾਗੇ ਆਂਦੇ ਸੀ।
ਓਏ।
ਆਈ।
ਡਰਦੇ ਬਹੁਤ ਆ ਬਹੁਤ ਡਰਪੋਕ ਆ ਇਹ। ਇਹ ਨਹੀਂ ਆਉਂਦੇ ਹੱਥ। ਇਹਦਾ ਅੰਦਰ ਹੀ ਹੋੜ ਕੇ ਹੀ ਫੜਨੇ ਪੈਂਦੇ ਉਦਾਂ ਨਹੀਂ ਫੜੇ ਜਾਂਦੇ ਇਹ।